ਇੱਕ ਪਿੰਡ ਵਿੱਚ ਬਲਵੰਤ ਸਿੰਘ ਨਾਂ ਦਾ ਇੱਕ ਕਿਸਾਨ ਰਹਿੰਦਾ ਸੀ। ਉਸ ਦੇ ਦੋ ਬੇਟੇ ਸੀ। ਦੋਨੋਂ ਬੇਟੇ ਛੋਟੇ ਛੋਟੇ ਹੁੰਦੇ ਤੋਂ ਪੜ੍ਹਨ ਲਾਏ ਜਦੋਂ ਬੜੇ ਹੁਸ਼ਿਆਰ ਸੀ। ਪੜ੍ਹ ਲਿਖ ਕੇ ਵੱਡੇ ਹੋਏ ਵੱਡੇ ਹੋਏ ਦਾਦਾ ਦਾਦੀ ਨਾਲ ਸੀ, ਦਾਦਾ ਦਾਦੀ ਨਾਲ ਖੇਤ ਵੀ ਜਾਂਦੇ ਸੀ, ਥੋੜ੍ਹੀ ਬਹੁਤੀ ਖੇਤ ਦੀ ਨਿਗਰਾਨੀ ਵੀ ਰਖਾਉਂਦੇ ਸੀ ਨਾਲ। ਅਤੇ ਪੜ੍ਹਦੇ ਪੜ੍ਹਦੇ ਵੱਡੇ ਹੋ ਗਏ। ਦੋਨਾਂ ਬੱਚਿਆਂ ਦਾ ਵਿਆਹ ਕੀਤਾ ਗਿਆ। ਜਦੋਂ ਵੱਡੇ ਬੱਚੇ ਦਾ ਪਹਿਲਾਂ ਵਿਆਹ ਕੀਤਾ ਗਿਆ ਤਾਂ ਉਸਦੇ ਸਾਲ ਡੇਢ ਸਾਲ ਬਾਅਦ ਕਿਸੇ ਬੱਚੇ ਨੇ ਜਨਮ ਲਿਆ, ਤਾਂ ਉਹ ਬੱਚਾ ਮੁੰਡਾ ਸੀ। ਦਾਦੀ ਬੜੀ ਖੁਸ਼ ਹੋਈ, ਕਹਿੰਦੀ ਮੇਰੇ ਤਾਂ ਨੂੰਹ ਬੜੀ ਭਾਗਾਂ ਵਾਲੀ ਆਈ ਹੈ, ਬੜੀ ਕਰਮਾਂ ਵਾਲੀ ਹੈ, ਮੇਰੀ ਨੂੰਹ ਨੇ ਬੱਚੇ ਨੂੰ ਜਨਮ ਦਿੱਤਾ ਜਿਹੜਾ ਮੁੰਡਾ ਹੈਗਾ। ਮੈਂ ਵੀ ਬੜੀ ਭਾਗਾਂ ਵਾਲੀ ਹਾਂ, ਪਹਿਲੀ ਵਾਰੀ ਪੋਤੇ ਦਾ ਮੂੰਹ ਦੇਖ ਲਿਆ। ਬੜੀ ਦਾਦੀ ਨੇ ਖੂਬ ਲੱਡੂ ਮਠਿਆਈਆਂ ਵੰਡੀਆਂ, ਖੂਬ ਢੋਲ ਵਾਜੇ ਵਜਾਏ, ਬੜੀ ਖੁਸ਼ੀ ਮਨਾਈ, ਅਖੰਡ ਪਾਠ ਕਰਵਾਇਆ, ਸਾਰੇ ਰਿਸ਼ਤੇਦਾਰ ਸੱਦੇ, ਜਨਮ ਦਿਨ ਮਨਾਇਆ ਮੁੰਡੇ ਦਾ, ਬਹੁਤ ਖੁਸ਼ੀ ਮਨਾਈ, ਕਿਉਂਕਿ ਮੁੰਡਾ ਹੁੰਦਾ ਹੀ ਸਾਰਿਆਂ ਨੂੰ ਖੁਸ਼ੀ ਮਨਾਉਣ ਦਾ ਦਿਨ ਹੀ ਹੁੰਦਾ। ਜਦੋਂ ਬੱਚਾ ਜੰਮਦਾ ਤਾਂ ਮੁੰਡਾ ਹੁੰਦਾ ਤਾਂ ਮੁੰਡਾ ਵੈਸੇ ਹੀ ਖੁਸ਼ੀ ਜ਼ਿਆਦਾ ਮਨਵਾਉਂਦਾ ਗਾ। ਦਾਦੀ ਬੜੀ ਖੁਸ਼ ਸੀ, ਦਾਦਾ ਵੀ ਬੜਾ ਖੁਸ਼ ਸੀ। ਪਾਰਟੀਆਂ ਕੀਤੀਆਂ ਗਈਆਂ, ਮਠਿਆਈਆਂ ਵੰਡੀਆਂ ਗਈਆਂ। ਕਹਿੰਦੇ ਸਾਡੇ ਘਰੇ ਭਾਗਾਂ ਵਾਲੀ ਨੂੰਹ ਆਈ ਹੈ, ਪਹਿਲੀ ਵਾਰੀ ਬੱਚਾ ਹੋਇਆ ਤਾਂ ਮੁੰਡਾ ਹੋਇਆ ਗਾ। ਫਿਰ ਉਸ ਤੋਂ ਬਾਅਦ ਦੂਸਰੇ ਬੇਟੇ ਦੀ ਸ਼ਾਦੀ ਹੋਈ, ਉਹਦੇ ਭਰਾ ਦੀ ਵੱਡੇ ਦੀ, ਛੋਟੇ ਦੀ ਸ਼ਾਦੀ ਹੋਈ ਜਦੋਂ, ਅਤੇ ਦੋ ਸਾਲਾਂ ਬਾਅਦ ਉਹਨਾਂ ਦੇ ਘਰੇ ਇੱਕ ਕੁੜੀ ਨੇ ਜਨਮ ਲੈ ਲਿਆ। ਜਦੋਂ ਕੁੜੀ ਨੇ ਜਨਮ ਲਿਆ ਤਾਂ ਪਹਿਲੀ ਕੁੜੀ ਵਾਰੀ ਤਾਂ ਦਾਦੀ ਜ਼ਿਆਦਾ ਨਮੋਸ਼ੀ ਨਹੀਂ ਹੋਈ, ਵੀ ਕਹਿੰਦੇ ਚਲੋ ਕੋਈ ਗੱਲ ਨਹੀਂ। ਦਾਦੀ ਨੂੰ ਥੋੜ੍ਹਾ ਫਿਕਰ ਜ਼ਰੂਰ ਸੀ, ਪਰ ਦਾਦਾ ਕਹਿੰਦਾ ਚਲੋ ਕੋਈ ਗੱਲ ਨਹੀਂ। ਸਾਰੇ ਕਹਿਣ ਲੱਗ ਗਏ ਕੋਈ ਗੱਲ ਨਹੀਂ, ਪਹਿਲਾ ਬੱਚਾ ਕੋਈ ਵੀ ਹੋਇਆ, ਪਹਿਲਾ ਜੀਅ ਆ, ਉਸਨੂੰ ਮਾੜਾ ਨਾ ਆਖੋ। ਦੋ ਸਾਲਾਂ ਬਾਅਦ ਫਿਰ ਦੂਜੀ ਕੁੜੀ ਹੋ ਗਈ, ਦੋ ਸਾਲਾਂ ਬਾਅਦ ਫਿਰ ਤੀਜੀ ਕੁੜੀ ਹੋਈ। ਉਹ ਛੋਟੀ ਬਹੂ ਦੇ ਘਰੇ ਤਿੰਨ ਕੁੜੀਆਂ ਨੇ ਜਨਮ ਲੈ ਲਿਆ। ਜਦੋਂ ਤਿੰਨ ਕੁੜੀਆਂ ਨੇ ਜਨਮ ਲੈ ਲਿਆ ਤਾਂ ਫਿਰ ਉਹ ਬੱਚਿਆਂ ਦੀ ਦਾਦੀ ਦਾ ਕੋਈ ਹਾਲ ਨਹੀਂ ਸੀ। ਉਹਨੂੰ ਸਾਰਾ ਦਿਨ ਥੂ ਥੂ ਕਰਦੀ ਰਹਿੰਦੀ ਸੀ, ਛੋਟੀ ਨੂੰਹ ਬੇਭਾਗੀ ਆ ਗਈ, ਸਾਡਾ ਘਰ ਕੁੜੀਆਂ ਨਾਲ ਭਰਤਾ, ਵੱਡੀ ਨੂੰਹ ਸਾਡੀ ਬੜੀ ਕਰਮਾਂ ਵਾਲੀ ਸੀ, ਪਹਿਲੀ ਪਲੋਠੀ ਦਾ ਉਹਦਾ ਮੁੰਡਾ ਹੋਇਆ ਸੀ, ਉਹ ਤਾਂ ਭਾਗਾਂ ਵਾਲੀ ਹੈ, ਉਹਨੇ ਤਾਂ ਹੀਰੇ ਨੂੰ ਜਨਮ ਦਿੱਤਾ ਹੈਗਾ, ਪਰ ਛੋਟੀ ਨੂੰਹ ਤਾਂ ਸਾਡੀ ਮਾੜੀ ਕਿਸਮਤ ਵਾਲੀ ਹੈ, ਇਹਦੇ ਤਾਂ ਪੱਥਰ ਹੀ ਪੱਥਰ ਹੋਈ ਜਾਂਦੇ। ਕੁੜੀਆਂ ਨੂੰ ਪੱਥਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਮੁੰਡਿਆਂ ਨੂੰ ਹੀਰੇ ਦੇ ਨਾਂ ਨਾਂ ਨਾਲ ਜਾਣਿਆ ਜਾਂਦਾ ਸੀ। ਜਦੋਂ ਤਿੰਨ ਪੱਥਰ ਹੋ ਗਏ ਤਾਂ ਇਹਨਾਂ ਦਾ ਪਿਓ ਕੀ ਕਰੂਗਾ, ਕੀ ਕਮਾਈ ਕਰੂਗੀ ਇਹਨਾਂ ਦੀ, ਕਿਵੇਂ ਇਹਨਾਂ ਨੂੰ ਵਿਆਹੂਗਾ, ਕਿਵੇਂ ਇਹਨਾਂ ਨੂੰ ਪੜ੍ਹਾਊ ਲਿਖਾਊਗਾ, ਕਿੱਥੋਂ ਇਹਨਾਂ ਤਿੰਨਾਂ ਕੁੜੀਆਂ ਦਾ ਖਰਚਾ ਪੂਰਾ ਕਰੂਗਾ ਮੇਰਾ ਪੁੱਤ। ਮੇਰੇ ਪੁੱਤ ਦੇ ਮਗਰ ਪੈ ਗਈਆਂ, ਕਿੱਥੋਂ ਸਾਰੀਆਂ ਇਕੱਠੀਆਂ ਹੋ ਕੇ ਇੱਥੇ ਹੀ ਆ ਗਈਆਂ। ਬਹੁਤ ਬੁਰਾ ਭਲਾ ਕਹਿੰਦੀ ਸਾਰਾ ਦਿਨ ਉਹ ਕੁੜੀਆਂ ਨੂੰ। ਕੁੜੀਆਂ ਹੌਲੀ ਹੌਲੀ ਉਵੇਂ ਪੜ੍ਹਦੀਆਂ, ਰੁਲਦੀਆਂ ਫਿਰਦੀਆਂ, ਮੁੰਡੇ ਨੂੰ ਪੂਰਾ ਚੱਕਦੀ, ਉਹਨੂੰ ਨਵ੍ਹਾਉਂਦੀ ਧਵਾਉਂਦੀ, ਸੋਹਣੇ ਸੋਹਣੇ ਕੱਪੜੇ ਵੀ ਪਾਉਂਦੀ, ਪਰ ਕੁੜੀਆਂ ਨਾਲ ਪੂਰਾ ਵਿਤਕਰਾ ਰੱਖਦੀ। ਕੁੜੀਆਂ ਦੀ ਮਾਂ ਨੂੰ ਵੀ ਪਤਾ ਲੱਗ ਗਿਆ ਸੀ ਕਿ ਮੇਰੇ ਬੱਚਿਆਂ ਦਾ ਘੱਟ ਮੋਹ ਕਰਦੀ ਹੈ ਦਾਦੀ, ਪੋਤੇ ਦਾ ਜ਼ਿਆਦਾ ਕਰਦੀ ਹੈ, ਪੋਤੀਆਂ ਦਾ ਘੱਟ ਕਰਦੀ ਹੈ। ਦੋਨੇ ਨੂੰਹਾਂ ਦੇ ਵਿੱਚ ਵੀ ਆਪਸ ਵਿੱਚ ਫਰਕ ਪਵਾ ਤੇ ਕਹਿੰਦੀ ਉਹ ਵੱਡੀ ਨੂੰਹ ਕਰਮਾਂ ਵਾਲੀ ਸੀ, ਛੋਟੀ ਨੂੰਹ ਬੇਭਾਗੀ ਆ ਗਈ।
ਇੱਦਾਂ ਹੁੰਦਾ ਰਿਹਾ, ਸਿਲਸਿਲਾ ਚੱਲਦਾ ਰਿਹਾ। ਕੁੜੀਆਂ ਵੀ ਥੋੜ੍ਹੀਆਂ ਥੋੜ੍ਹੀਆਂ ਪਲਣ ਲੱਗ ਗਈਆਂ, ਪਲ ਕੇ ਸਕੂਲ ਦੇ ਵਿੱਚ ਲਾਈਆਂ ਗਈਆਂ, ਪੜ੍ਹਨ ਲੱਗ ਗਈਆਂ। ਕੁੜੀਆਂ ਪੜ੍ਹਨ ਵਿੱਚ ਹੁਸ਼ਿਆਰ ਸੀ। ਪਹਿਲੀ ਵੱਡੀ ਕੁੜੀ ਪੜ੍ਹਨ ਲਾਈ ਜਦੋਂ, ਉਹ ਵੀ ਬਹੁਤ ਹੁਸ਼ਿਆਰ ਨਿਕਲੀ। ਉਹਦੇ ਮਗਰ ਹੀ ਦੂਜੀ ਕੁੜੀ ਜਾਣ ਲੱਗ ਗਈ, ਤੀਜੀ ਵੀ ਜਾਣ ਲੱਗ ਗਈ। ਤਿੰਨੇ ਕੁੜੀਆਂ ਪੜ੍ਹਨ ਸਕੂਲ ਵਿੱਚ ਲਾ ਤੀਆਂ, ਵਧੀਆ ਚੰਗੇ ਨੰਬਰ ਲੈ ਕੇ ਪਾਸ ਹੋਣ ਲੱਗ ਗਈਆਂ। ਮੁੰਡਾ ਪੜ੍ਹਾਈ ਵਿੱਚ ਠੀਕ ਹੀ ਸੀ, ਕਿਉਂਕਿ ਜ਼ਿਆਦਾ ਲਾਡਾਂ ਨਾਲ ਬੱਚਾ ਪਲਿਆ ਹੋਵੇ ਤਾਂ ਵਿਗੜ ਜਾਂਦਾ ਗਾ। ਮੁੰਡੇ ਨੂੰ ਐਂ ਸੀ, ਮੈਨੂੰ ਕਿਹੜਾ ਕੋਈ ਕੁਛ ਕਹਿੰਦਾ, ਨਾ ਦਾਦਾ ਦਾਦੀ ਕੁਛ ਕਹਿੰਦਾ ਸੀ, ਨਾ ਮਾਂ ਪਿਓ ਕੁਛ ਕਹਿੰਦਾ ਸੀ। ਮਸਾਂ ਮਸਾਂ ਹੋਇਆ ਸੀ, ਹੀਰਾ ਹੀਰਾ ਕਰਦੇ ਰਹਿੰਦੇ ਸੀ ਸਾਰਾ ਦਿਨ, ਉਸਨੂੰ ਕੋਈ ਝਿੜਕਦਾ ਨਹੀਂ ਸੀ। ਉਹ ਹੀਰਾ ਜ਼ਿਆਦਾ ਸਿਰ 'ਤੇ ਚੜ੍ਹ ਗਿਆ। ਕੁੜੀਆਂ ਪੂਰਾ ਪੜ੍ਹਦੀਆਂ ਸੀ, ਡਰਦੀਆਂ ਵੀ ਸੀ ਆਪਣੇ ਮਾਂ ਪਿਓ ਤੋਂ, ਪੜ੍ਹਨ ਦਾ ਸ਼ੌਂਕ ਵੀ ਸੀ ਉਹਨਾਂ ਨੂੰ। ਉਹਨਾਂ ਨੂੰ ਐਂ ਪਤਾ ਨਹੀਂ ਪਰਮਾਤਮਾ ਵੱਲੋਂ ਕਿਸੇ ਦਿੱਤਾ ਵੀ ਸੀ, ਵਰ ਦਿੱਤਾ ਹੋਇਆ ਸੀ ਕਿ ਪੜ੍ਹ ਲਿਖ ਕੇ ਕੁੜੀਆਂ ਨੇ ਨਾਂ ਚਮਕਾਉਣਾ ਗਾ, ਪਰ ਮੁੰਡੇ ਨੇ ਨਹੀਂ ਚਮਕਾਉਣਾ ਸੀ। ਸੋ ਇੱਕ ਦਿਨ ਕੀ ਹੋਇਆ, ਜਦੋਂ ਕੁੜੀਆਂ ਪੜ੍ਹ ਲਿਖ ਕੇ ਵੱਡੀਆਂ ਹੋਈਆਂ, ਵੱਡੇ ਵੱਡੇ ਦਸਵੀਂ ਕਲਾਸ ਵਿੱਚ ਜਦੋਂ ਹੋ ਗਈ ਅਤੇ ਕੁੜੀ ਦੇ ਚੰਗੇ ਨੰਬਰ ਆ ਗਏ, ਟੋਪ 'ਤੇ ਆਈ। ਕੁੜੀ ਕਹਿੰਦੀ, ਪਾਪਾ ਮੈਨੂੰ ਚੰਗੀ ਯੂਨੀਵਰਸਿਟੀ ਦੇ ਵਿੱਚ ਲਾ ਦਿਓ, ਮੈਂ ਪੜ੍ਹ ਲਿਖ ਕੇ ਕੁਛ ਬਣਨਾ ਚਾਹੁੰਦੀ ਹਾਂ। ਕੁੜੀ ਦੇ ਪਾਪੇ ਦੀ ਇੰਨੀ ਚੱਲਦੀ ਨਹੀਂ ਸੀ ਘਰੇ, ਦਾਦਾ ਦਾਦੀ ਦੀ ਜ਼ਿਆਦਾ ਚੱਲਦੀ ਸੀ। ਉਹ ਕਹਿੰਦੇ ਰਹਿਣ ਦਿਓ। ਜਦੋਂ ਦਾਦੀ ਨੂੰ ਅਤੇ ਦਾਦੇ ਨੂੰ ਪੁੱਛਿਆ, ਕਹਿੰਦਾ ਬੇਬੇ ਕੁੜੀ ਨੇ ਪੜ੍ਹ ਕੇ ਗਾਹਾਂ ਅੱਗੇ ਸਕੂਲ ਵਿੱਚ ਚੰਗੀ ਯੂਨੀਵਰਸਿਟੀ 'ਚ ਦਾਖਲਾ ਲੈਣਾ ਹੈ, ਕਹਿੰਦੀ ਮੈਂ ਪੜ੍ਹ ਲਿਖ ਕੇ ਕੁਛ ਬਣਨਾ ਚਾਹੁੰਦੀ ਹਾਂ। ਦਾਦੀ ਭੱਜ ਕੇ ਪਈ, ਕਹਿੰਦੀ ਆ ਇਹਨੇ ਕੀ ਬਣਨਾ ਗਾ, ਇਹਨਾਂ ਨੂੰ ਕੰਮ ਸਿਖਾਓ ਅਤੇ ਵਿਆਹ ਕੇ ਅਗਲੇ ਘਰੇ ਤੋਰੋ, ਇਹ ਰੂੜੀ ਦਾ ਕੂੜਾ ਹੈ, ਇਹਨਾਂ ਨੇ ਇੱਥੇ ਪੜ੍ਹਾਈ 'ਤੇ ਪੈਸਾ ਲਾ ਕੇ ਕੀ ਕਰਨਾ, ਇਹ ਕਿਹੜਾ ਮੁੰਡੇ ਹੈ, ਮੁੰਡੇ ਹੁੰਦੇ ਤਾਂ ਤੂੰ ਚਾਅ ਸ਼ੌਂਕ ਨਾਲ ਪੜ੍ਹਾ ਲੈਂਦਾ, ਇਹਨਾਂ ਨੂੰ ਪੜ੍ਹਾ ਕੇ ਤੂੰ ਕੀ ਕਰੇਂਗਾ, ਰਾਮ ਤੂੰ ਵੀ ਕਮਲਾ ਹੋ ਗਿਆ, ਇਹਨਾਂ ਦੇ ਮਗਰ ਲੱਗ ਜਾਂਦਾ। ਦਾਦੀ ਇੱਕੇ ਸਾਹ ਵਿੱਚ ਬਹੁਤ ਕੁਛ ਬੋਲ ਗਈ। ਕੁੜੀਆਂ ਦੇ ਪਾਪਾ ਦਾ ਨਾਂ ਰਾਮ ਸੀ। ਰਾਮ ਵਿਚਾਰਾ ਚੁੱਪ ਕਰਕੇ ਬੈਠ ਗਿਆ। ਕਹਿੰਦਾ ਬਾਪੂ ਆਇਆ ਤਾਂ ਕਹਿੰਦਾ, ਰਾਮ ਸਿੰਘ ਕਿਵੇਂ ਚੁੱਪ ਕਰਿਆ ਬੈਠਾ ਗਾ? ਕਹਿੰਦਾ ਕੀ ਦੱਸਾਂ ਬਾਪੂ, ਕੁੜੀਆਂ ਨੇ ਅੱਗੇ ਪੜ੍ਹਨ ਵਾਸਤੇ ਪੁੱਛਿਆ ਸੀ, ਕਹਿੰਦੀ ਚੰਗੀ ਯੂਨੀਵਰਸਿਟੀ ਵਿੱਚ ਪੜ੍ਹਨਾ ਗਾ, ਪਰ ਬੇਬੇ ਨੇ ਮਨ੍ਹਾ ਕਰ ਦਿੱਤਾ। ਬਾਪੂ ਵੀ ਬੇਬੇ ਮਗਰ ਹੀ ਲੱਗ ਗਿਆ, ਕਹਿੰਦਾ ਹਾਂ ਫਿਰ ਬੇਬੇ ਤੇਰੀ ਸਹੀ ਗੱਲ ਹੀ ਕਹਿੰਦੀ ਆ, ਕੀ ਫਾਇਦਾ ਕੁੜੀਆਂ 'ਤੇ ਪੈਸਾ ਖਰਾਬ ਕਰਨ ਦਾ। ਉਹ ਕਹਿੰਦਾ ਬਾਪੂ ਫਿਰ ਮੈਂ ਹੁਣ ਮੁੰਡਾ ਕਿੱਥੋਂ ਲਿਆਵਾਂ, ਜਦੋਂ ਮੈਨੂੰ ਰੱਬ ਨੇ ਕੁੜੀਆਂ ਹੀ ਦਿੱਤੀਆਂ ਤਾਂ ਮੈਂ ਕੁੜੀਆਂ ਨੂੰ ਹੀ ਪੜ੍ਹਾ ਲਿਖਾ ਕੇ ਚੰਗੇ ਨੰਬਰ ਦਿਵਾਉਣੇ ਆ, ਕੁੜੀਆਂ ਹੋ ਸਕਦਾ ਕੁੜੀਆਂ ਹੀ ਮੇਰੀਆਂ ਕੋਈ ਮੁੰਡਿਆਂ ਵਾਲਾ ਕੰਮ ਕਰ ਦੇਣ। ਕਹਿੰਦਾ ਨਾ ਨਾ ਪੁੱਤ, ਇਹ ਤਾਂ ਤੂੰ ਭੁੱਲ ਜਾ, ਕੁੜੀਆਂ ਤਾਂ ਮੁੰਡਿਆਂ ਵਾਲਾ ਕੀ ਕੰਮ ਕਰ ਸਕਦੀਆਂ ਗੀਆਂ, ਇਹ ਤਾਂ ਸਾਡਾ ਹੀਰਾ ਹੀ ਕਰੂਗਾ ਜਿਹੜਾ ਕੰਮ ਕਰੂਗਾ। ਉਹਦੇ ਦਿਲ ਵਿੱਚ, ਕੁੜੀਆਂ ਦੇ ਪਾਪੇ ਦੇ ਦਿਲ ਵਿੱਚ, ਰਾਮ ਸਿੰਘ ਦੇ ਵਿੱਚ ਬਹੁਤ ਡੂੰਘੀ ਸੱਟ ਵੱਜੀ ਕਿ ਮੇਰੇ ਪੁੱਤ ਨਹੀਂ ਹੋਇਆ ਤਾਂ ਮੇਰਾ ਹੀਰਾ ਕੋਈ ਕੰਮ ਨਹੀਂ ਕਰ ਸਕਦਾ, ਮੇਰੀਆਂ ਕੁੜੀਆਂ ਵਾਸਤੇ ਇਹਨਾਂ ਨੇ ਇਹ ਸ਼ਬਦ ਬੋਲੇ ਹੈ। ਉਹ ਅੰਦਰੋਂ ਅੰਦਰ ਹੀ ਸੋਚਦਾ ਰਿਹਾ। ਫਿਰ ਕੁੜੀਆਂ ਦੀ ਮਾਂ ਕਹਿੰਦੀ, ਜੇ ਤੁਸੀਂ ਕੁੜੀਆਂ ਨੂੰ ਪੜ੍ਹਾਉਣਾ ਹੀ ਆ ਤਾਂ ਮੇਰੇ ਕੋਲੇ ਸਿਉਣਾ ਪਿਆ ਗਾ, ਤੁਸੀਂ ਐਂ ਕਰੋ ਮੇਰਾ ਸਿਉਣਾ ਗਹਿਣੇ ਕਰੋ ਅਤੇ ਕੁੜੀ ਦੀ ਐਡਮਿਸ਼ਨ ਕਰਾਓ ਜਿੱਥੇ ਕਹਿੰਦੀ ਹੈ। ਉਹਦੇ ਨਾਲ ਪੰਜ ਸੱਤ ਸਹੇਲੀਆਂ ਹੋਰ ਜਾਣ ਨੂੰ ਤਿਆਰ ਸੀ। ਸਾਰੀਆਂ ਕੁੜੀਆਂ ਨੂੰ ਉੱਥੇ ਹੋਸਟਲ ਦੇ ਵਿੱਚ ਛੱਡ ਆਈ। ਉਹਨੇ ਆਪਣਾ ਸਿਉਣਾ ਗਹਿਣੇ ਕਰ ਦਿੱਤਾ, ਪੈਸਾ ਲੈ ਕੇ ਕੁੜੀ ਦੀ ਐਡਮਿਸ਼ਨ ਕਰਾਤੀ। ਕੁੜੀ ਟੋਪ 'ਚ ਆਈ ਸੀ, ਚੰਗੇ ਨੰਬਰ ਲੈਂਦੀ ਸੀਗੀ, ਗਾਹਾਂ ਵੀ ਟੋਪਰ ਹੀ ਬਣਦੀ ਗਈ। ਪੂਰਾ ਰਿਕਾਰਡ ਤੋੜਵੀਂ ਪੜ੍ਹਾਈ ਕਰਦੀ ਸੀ ਕੁੜੀ। ਇੱਕ ਨੰਬਰ 'ਤੇ ਆਈ। ਜਦੋਂ ਰਿਜ਼ਲਟ ਆਇਆ ਤਾਂ ਸਾਰੇ ਅਖਬਾਰਾਂ ਦੇ ਵਿੱਚ ਖਬਰ ਆਈ ਕਿ ਫਲਾਨੇ ਪਿੰਡ ਦੀ ਕੁੜੀ ਅਤੇ ਰਾਮ ਸਿੰਘ ਦੀ ਬੇਟੀ ਨੇ ਟੋਪਰ ਕੀਤੀ, ਟੋਪ ਟੋਪ ਕੀਤੀ ਹੈ, ਕਾਲਜ ਦੇ ਵਿੱਚੋਂ ਫਸਟ ਆਈ ਹੈ ਸਾਰਿਆਂ ਬੱਚਿਆਂ ਤੋਂ।
ਤਾਂ ਅਖਬਾਰਾਂ ਦੇ ਵਿੱਚ ਜਦੋਂ ਖਬਰ ਆਈ ਤਾਂ ਉਦੋਂ ਥੋੜ੍ਹਾ ਦਾਦੇ ਨੂੰ ਮਹਿਸੂਸ ਹੋਇਆ, ਸ਼ਰਮ ਵੀ ਮੰਨੀ ਵੀ ਜਿਹੜੀ ਕੁੜੀ ਨੂੰ ਅਸੀਂ ਪੈਸਾ ਦਿੱਤਾ, ਘਰੋਂ ਪੈਸਾ ਨਹੀਂ ਦਿੱਤਾ ਸੀ, ਉਸ ਮਾਂ ਨੇ ਆਪਦਾ ਸਿਉਣਾ ਵੇਚ ਕੇ ਕੁੜੀ ਪੜ੍ਹਨ ਲਾਈ ਸੀ, ਉਹ ਕੁੜੀ ਨੇ ਤਾਂ ਅੱਜ ਨਾਂ ਚਮਕਾ ਦਿੱਤਾ ਅਖਬਾਰਾਂ ਦੇ ਵਿੱਚ। ਥੋੜ੍ਹੀ ਸ਼ਰਮ ਮਹਿਸੂਸ ਕੀਤੀ ਉਹਨਾਂ ਨੇ। ਪਰ ਇੱਧਰ ਹੀਰਾ ਤਾਂ ਦਸਵੀਂ 'ਚੋਂ ਹੀ ਫੇਲ ਹੋ ਗਿਆ ਸੀ। ਥੋੜ੍ਹੀ ਦੇਰ ਬਾਅਦ ਜਦੋਂ ਦੂਜੀਆਂ ਕੁੜੀਆਂ ਵੀ ਪੜ੍ਹਦੀਆਂ ਪੜ੍ਹਦੀਆਂ ਵੱਡੀਆਂ ਹੋਈਆਂ, ਜਿਵੇਂ ਜਿਵੇਂ ਪੜ੍ਹਦੀਆਂ ਗਈਆਂ, ਉਹ ਲੜੀਵਾਰ ਉਹਨਾਂ ਕੁੜੀਆਂ ਨੂੰ ਤਿੰਨਾਂ ਨੂੰ ਉਸੇ ਤਰ੍ਹਾਂ ਹੀ ਪੜ੍ਹਾਉਂਦੇ ਗਏ। ਪੜ੍ਹਾਈ ਪੂਰੀ ਹੁੰਦੀ ਗਈ। ਵੱਡੀ ਕੁੜੀ ਦਾ ਵਿਆਹ ਹੋ ਗਿਆ, ਦੂਜੀਆਂ ਮਗਰ ਉਸੇ ਤਰ੍ਹਾਂ ਪੜ੍ਹਦੀਆਂ ਗਈਆਂ। ਵੱਡੀ ਕੁੜੀ ਸਹੁਰੇ ਸੈੱਟ ਹੋ ਗਈ, ਚੰਗਾ ਘਰ-ਬਾਰ ਮਿਲ ਗਿਆ, ਪੜ੍ਹਿਆ ਲਿਖਿਆ ਅੱਗੇ ਮੁੰਡਾ ਮਿਲ ਗਿਆ, ਬਹੁਤ ਵਧੀਆ ਘਰ ਸੀ। ਕੁੜੀ ਦੀਆਂ ਦੀ ਕਿਸਮਤ ਚੰਗੀ ਨਿਕਲ ਗਈ ਪਰਮਾਤਮਾ ਦੀ ਮਿਹਰ ਸਦਕਾ। ਅਤੇ ਜਦੋਂ ਉਹ ਕੁੜੀ ਸਹੁਰੇ ਗਈ, ਦੂਸਰੀ ਦੂਸਰੇ ਨੰਬਰ ਵਾਲੀ ਕੁੜੀ ਵੀ ਚੰਗੀ ਯੂਨੀਵਰਸਿਟੀ ਵਿੱਚ ਵੀ ਨੰਬਰ ਲੈ ਕੇ ਚੰਗੇ ਪਾਸ ਹੋ ਕੇ ਉਸਨੂੰ ਨੌਕਰੀ ਮਿਲ ਗਈ। ਦੋਨੇ ਤਿੰਨੇ ਕੁੜੀਆਂ ਇਸੇ ਤਰ੍ਹਾਂ ਪੜ੍ਹਾਈ ਕਰਕੇ ਸੈੱਟ ਹੋ ਗਈਆਂ। ਤਿੰਨੇ ਕੁੜੀਆਂ ਦਾ ਵੱਡੀਆਂ ਸੀਗੀਆਂ, ਉਹਨਾਂ ਦਾ ਵਿਆਹ ਹੋ ਗਿਆ। ਪਰ ਇੱਧਰ ਮੁੰਡਾ ਇਹਨਾਂ ਦਾ ਹੀਰਾ ਉਵੇਂ ਚਮਕਦਾ ਫਿਰਿਆ। ਨਾ ਕੋਈ ਉਸ ਤੋਂ ਕੰਮ ਹੁੰਦਾ ਸੀ, ਨਾ ਕੋਈ ਪੜ੍ਹਾਈ ਹੁੰਦੀ ਸੀ, ਨਾ ਖੇਤ ਜਾਂਦਾ ਸੀ। ਵਿਹਲੇ ਮੁੰਡਿਆਂ ਨਾਲ ਰਹਿੰਦਾ ਸੀ, ਪੈਸਾ ਖਰਚਦਾ ਸੀ, ਚੰਗਾ ਲੀੜਾ ਜੋੜਾ ਪਾਉਂਦਾ ਸੀ, ਸ਼ੂੰ ਫੂੰ ਕਰਦਾ ਰਹਿੰਦਾ ਸੀ, ਚੰਗੀਆਂ ਗੱਡੀਆਂ ਲੈ ਕੇ ਕਾਰਾਂ 'ਤੇ ਘੁੰਮਦਾ ਰਹਿੰਦਾ ਸੀ। ਕੋਈ ਕੰਮ ਨਹੀਂ ਕਰਦਾ ਸੀ, ਬਸ ਸਿਰਫ ਨਾਂ ਦਾ ਹੀਰਾ ਸੀ। ਇੱਕ ਦਿਨ ਹੀਰਾ ਆਪਣੇ ਦੋਸਤਾਂ ਦੇ ਨਾਲ ਕਿਤੇ ਗੱਡੀ ਲੈ ਕੇ ਦੂਰ ਚਲਿਆ ਗਿਆ, ਬਹੁਤ ਦੇਰ ਤੱਕ ਘਰੇ ਨਾ ਆਇਆ। ਬਾਅਦ ਵਿੱਚ ਉਹਨਾਂ ਦੀ ਹੀਰੇ ਦੀ ਮੰਮੀ ਨੂੰ ਕੋਈ ਬੀ ਪੀ ਵਧਣ ਕਰਕੇ ਅਟੈਕ ਦਾ ਦੌਰਾ ਪੈ ਗਿਆ। ਉਹਨਾਂ ਨੇ ਦੋ ਚਾਰ ਵਾਰੀ ਫੋਨ ਕੀਤੇ ਕਿ ਬੇਟੇ ਜਿੱਥੇ ਵੀ ਹੈਗਾ ਜਲਦੀ ਘਰੇ ਆਓ, ਤੇਰੀ ਮੰਮੀ ਨੂੰ ਦੌਰਾ ਪੈ ਗਿਆ। ਉਹ ਕਹਿੰਦਾ ਨਹੀਂ ਤੁਸੀਂ, ਮੈਂ ਆ ਨਹੀਂ ਸਕਦਾ, ਤੁਸੀਂ ਗੱਡੀ ਲੈ ਕੇ ਮੰਮੀ ਨੂੰ ਕੇਰਾਂ ਹੋਸਪਿਟਲ ਪਹੁੰਚਾ ਦਿਓ, ਮੈਂ ਉਦੋਂ ਬਾਅਦ ਵਿੱਚ ਆ ਜਾਵਾਂਗਾ। ਉਹ ਕਹਿੰਦੇ ਨਹੀਂ ਬੇਟੇ, ਗੱਡੀ ਚਲਾਉਣ ਵਾਲਾ ਕੋਈ ਵੀ ਘਰੇ ਨਹੀਂ ਹੈਗਾ ਤੇ ਤੂੰ ਆ ਕੇ ਆਪਣੀ ਮੰਮੀ ਨੂੰ ਸੰਭਾਲ ਲਾ। ਕਹਿੰਦਾ ਕੋਈ ਗੱਲ ਨਹੀਂ, ਦੋ ਤਿੰਨ ਘੰਟਿਆਂ ਨੂੰ ਮੈਂ ਪਹੁੰਚ ਜੂੰਗਾ, ਮੈਂ ਬਹੁਤ ਦੂਰ ਗਿਆ ਹੋਇਆ ਗਾ। ਸੋ ਉਹਨਾਂ ਨੇ ਫੋਨ ਕੱਟਤਾ। ਮੌਕੇ ਦੀਆਂ ਹੀ ਕਿਤੇ ਕੁੜੀਆਂ ਛੁੱਟੀਆਂ ਦੇ ਵਿੱਚ ਇੱਥੇ ਪੇਕੀ ਆਈਆਂ ਹੋਈਆਂ ਸੀ ਮਿਲਣ, ਜਿਹੜੀਆਂ ਤਿੰਨ ਭੈਣਾਂ ਸੀ ਉਹ ਪੇਕੀ ਛੁੱਟੀਆਂ ਦੇ ਵਿੱਚ ਮਿਲਣ ਆਈਆਂ ਹੋਈਆਂ ਸੀ। ਜਦੋਂ ਚਾਚੀ ਨੂੰ ਦੌਰਾ ਪਿਆ ਵੇਖਿਆ ਤਾਂ ਕੁੜੀਆਂ ਬਹੁਤ ਹੁਸ਼ਿਆਰ ਸੀ, ਹਰੇਕ ਮਸ਼ੀਨਰੀ ਗੱਡੀ ਚਲਾਉਣ ਜਾਣਦੀਆਂ ਸੀ। ਉਹ ਤਾਂ ਕੀ ਪਾਇਲਟ ਬਣਨ ਤੱਕ ਵੀ ਆਪਣੀ ਪਹੁੰਚ 'ਤੇ ਹਿੰਮਤ ਰੱਖਦੀਆਂ ਸੀ, ਪਰ ਪੈਸੇ ਦੀ ਕਮਜ਼ੋਰੀ ਕਾਰਨ ਕਰਕੇ ਉਹ ਕੁਛ ਬਣ ਨਾ ਸਕੀਆਂ ਵਿਚਾਰੀਆਂ। ਅੱਧੇ ਸੁਪਨੇ ਉਹਨਾਂ ਦੇ ਵਿਚਾਰੇ ਰਹਿ ਗਏ। ਪੜ੍ਹਾਈ ਤਾਂ ਪੂਰੀ ਬਹੁਤ ਕੀਤੀ ਸੀ ਉਹਨਾਂ ਨੇ। ਜਦੋਂ ਗੱਡੀ ਵੀ ਚਲਾ ਸਕਦੀਆਂ ਸੀ ਤਾਂ ਉਹ ਇੱਕ ਗੱਡੀ ਉਹਨਾਂ ਨੇ ਸਟਾਰਟ ਕੀਤੀ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਪਦੇ ਹੀਰੇ ਨੂੰ ਬਾਅਦ 'ਚ ਸੱਦੋ, ਚਾਚੀ ਜੀ ਨੂੰ ਗੱਡੀ 'ਚ ਪਵਾਓ ਮੇਰੇ ਨਾਲ ਅਤੇ ਮੈਂ ਜਾਂਦੀ ਹਾਂ ਹੋਸਪਿਟਲ ਲੈ ਕੇ। ਉਹ ਕਹਿੰਦੇ ਨਹੀਂ ਬੇਟੇ, ਤੂੰ ਸ਼ਹਿਰ ਦੇ ਵਿੱਚ ਗੱਡੀ ਕਿਸ ਤਰ੍ਹਾਂ ਚਲਾਏਂਗੀ? ਉਹ ਕਹਿੰਦੀ ਨਹੀਂ ਬਾਪੂ, ਤੁਹਾਡਾ ਹੀਰਾ ਨਹੀਂ ਗੱਡੀ ਚਲਾ ਸਕਦਾ, ਗੱਡੀ ਮੈਂ ਵੀ ਚਲਾ ਸਕਦੀ ਹਾਂ। ਉਸ ਨੇ ਥੋੜ੍ਹੇ ਬਾਪੂ ਨਾਲ ਆਕੜ ਨਾਲ ਗੱਲ ਕੀਤੀ ਤਾਂ ਬਾਪੂ ਚੁੱਪ ਕਰ ਗਿਆ। ਉਹ ਫਿਰ ਉਹਨਾਂ ਨੇ ਚਾਚੀ ਨੂੰ ਗੱਡੀ ਦੇ ਵਿੱਚ ਪਾਇਆ, ਕੁੜੀਆਂ ਨੇ ਹੋਸਪਿਟਲ ਵਿੱਚ ਲੈ ਕੇ ਗਈਆਂ। ਪੰਜ ਸੱਤ ਦਿਨ ਉੱਥੇ ਹੋਸਪਿਟਲ ਵਿੱਚ ਰੱਖਿਆ, ਆਈ ਸੀ ਯੂ 'ਚ ਵਿੱਚ ਰੱਖਿਆ। ਕੁੜੀਆਂ ਨੇ ਹੀ ਚਾਚੀ ਨੂੰ ਸੰਭਾਲਿਆ। ਹੋਸ਼ ਆਈ ਤਾਂ ਉਹ ਆਪਣੇ ਹੀਰੇ ਵੱਲ ਝਾਕਣ ਲੱਗੀ, ਪਰ ਉਹਦਾ ਹੀਰਾ ਹਜੇ ਤੱਕ ਪਹੁੰਚਿਆ ਨਹੀਂ ਸੀਗਾ।
ਫਿਰ ਕੁੜੀਆਂ ਉਹਨਾਂ ਨੂੰ ਲੈ ਕੇ ਆਈਆਂ, ਘਰੇ ਲੈ ਕੇ ਆਈਆਂ, ਤਾਂ ਉਹਦੀ ਤਾਈ ਕੁੜੀਆਂ ਦੀ ਬਹੁਤ ਰੋਈ ਆ ਕੇ। ਕਹਿੰਦੀ, ਮੈਂ ਆਪਣੇ ਹੀਰੇ ਨੂੰ ਹੀਰਾ ਹੀਰਾ ਕਰਦੀ ਰਹੀ, ਪੁੱਤ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਬਹੁਤ ਕੁਝ ਬੋਲਦੀ ਰਹੀ, ਤੁਹਾਡੀ ਦਾਦੀ ਦੇ ਪਿੱਛੇ ਲੱਗ ਕੇ ਮੈਂ ਤੁਹਾਨੂੰ ਬੁਰਾ ਭਲਾ ਕਹਿੰਦੀ ਰਹੀ, ਮੈਂ ਵੀ ਤੁਹਾਨੂੰ ਪੱਥਰ ਕਹਿੰਦੀ ਰਹੀ, ਮੈਂ ਇਸ ਨੂੰ ਆਪਣੇ ਪੁੱਤ ਨੂੰ ਹੀਰਾ ਕਹਿੰਦੀ ਰਹੀ, ਪਰ ਮੈਨੂੰ ਅੱਜ ਪਤਾ ਲੱਗਿਆ ਪੱਥਰ ਅਤੇ ਹੀਰੇ ਦਾ ਕੀ ਫਰਕ ਹੁੰਦਾ ਗਾ, ਮੁੰਡੇ ਅਤੇ ਕੁੜੀ ਦਾ ਕੀ ਫਰਕ ਹੁੰਦਾ ਗਾ। ਮੈਂ ਤਾਂ ਇਹ ਇਹਨਾਂ ਗੱਲਾਂ ਤੋਂ ਅਣਜਾਣ ਸੀ। ਮੈਨੂੰ ਤਾਂ ਐਂ ਸੀ ਕਿ ਕੁੜੀਆਂ ਤਾਂ ਬਸ ਘਰ ਦਾ ਗੂੜਾ ਹੁੰਦੀਆਂ, ਘਰੇ ਘਰ ਦਾ ਚੂਹਾ ਹੁੰਦੀਆਂ, ਇਹਨਾਂ ਨੂੰ ਘਰੋਂ ਬਾਹਰ ਨਹੀਂ ਕੱਢਿਆ ਜਾਂਦਾ ਗਾ, ਇਹ ਕੋਈ ਮਸ਼ੀਨਰੀ ਗੱਡੀ ਨਹੀਂ ਚਲਾ ਸਕਦੀਆਂ, ਇਹ ਪੜ੍ਹਾਈ ਨਹੀਂ ਕਰ ਸਕਦੀਆਂ, ਕੁਛ ਨਹੀਂ ਕਰ ਸਕਦੀਆਂ, ਜੋ ਕੰਮ ਕਰਦਾ ਮੁੰਡੇ ਹੀ ਕਰ ਸਕਦੇ ਆ। ਪਰ ਅੱਜ ਤੁਸੀਂ ਸਾਬਤ ਕਰ ਦਿੱਤਾ ਕਿ ਕੁੜੀ ਮੁੰਡੇ ਨਾਲੋਂ ਘੱਟ ਨਹੀਂ ਹੁੰਦੀ। ਹੀਰਾ ਇਕੱਲਾ ਨਾ ਚਮਕਣ ਨਾਲ ਹੀਰਾ ਨਹੀਂ ਹੁੰਦਾ, ਕਈ ਕੰਮ ਪੱਥਰ ਹੀਰਿਆਂ ਤੋਂ ਵੀ ਉੱਤੋਂ ਦੀ ਕਰ ਦਿੰਦੇ ਆ। ਜਿਨ੍ਹਾਂ ਨੂੰ ਅਸੀਂ ਪੱਥਰ ਸਮਝਦੇ ਸੀ, ਉਹਨਾਂ ਨੇ ਅੱਜ ਮੈਨੂੰ ਸੰਭਾਲ ਲਿਆ। ਤਾਈ ਬਹੁਤ ਰੋਂਦੀ ਰਹੀ। ਰੋ ਰੋ ਕੇ ਤਾਈ ਨੇ ਆਪਣੇ ਦਿਓਰ ਅਤੇ ਦਰਾਣੀ ਦੇ ਪੈਰੀਂ ਹੱਥ ਲਾਏ। ਕਹਿੰਦੀ, ਬਾਈ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਦਰਾਣੀ ਨੂੰ ਕਹਿੰਦੀ, ਭੈਣੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੇਰੀਆਂ ਕੁੜੀਆਂ ਨੂੰ ਪੱਥਰ ਕਹਿੰਦੀ ਰਹੀ, ਬੇਬੇ ਦੇ ਮਗਰ ਲੱਗ ਕੇ ਮੈਂ ਵੀ ਇਹਨਾਂ ਨੂੰ ਬਹੁਤ ਬੁਰਾ ਭਲਾ ਕਹਿੰਦੀ ਰਹੀ, ਮੈਂ ਆਪਣੇ ਪੁੱਤ ਨੂੰ ਚੰਗਾ ਸਮਝਦੀ ਰਹੀ, ਪਰ ਅੱਜ ਮੈਂ ਤੁਹਾਡੇ ਮੂਹਰੇ ਝੋਲੀ ਅੱਡ ਕੇ ਭੀਖ ਮੰਗਦੀ ਹਾਂ ਕਿ ਇੱਕ ਇੱਕ ਕੁੜੀ ਮੈਨੂੰ ਦੇ ਦਿਓ ਤੁਸੀਂ। ਉਹ ਕਹਿੰਦੇ, ਨਹੀਂ, ਸਾਡੇ ਪੱਥਰਾਂ ਦਾ ਤੁਸੀਂ ਕੀ ਕਰਨਾ, ਤੁਹਾਡੇ ਕੋਲੇ ਹੀਰਾ, ਤੁਹਾਡਾ ਹੀਰਾ ਹੀ ਚਮਕਦਾ ਰਹੂਗਾ। ਉਹ ਕਹਿੰਦੇ, ਨਹੀਂ ਬਾਈ ਜੀ, ਸਾਨੂੰ ਮਿਹਣੇ ਨਾ ਮਾਰੋ, ਸਾਥੋਂ ਬਹੁਤ ਵੱਡੀ ਗਲਤੀ ਅਤੇ ਭੁੱਲ ਹੋਈ ਹੈ। ਜੇ ਕੋਈ ਭੁੱਲਿਆ ਬੰਦਾ ਵਾਪਸ ਘਰ ਆ ਜਾਏ ਤਾਂ ਉਸਨੂੰ ਪੁੱਠਾ ਨਹੀਂ ਮੋੜਨਾ ਚਾਹੀਦਾ, ਤੁਸੀਂ ਮੈਨੂੰ ਇੱਕ ਕੁੜੀ ਦਾਨ ਕਰ ਦਿਓ। ਤਾਂ ਉਸਦੇ ਛੋਟੇ ਭਰਾ ਨੇ ਰੋਂਦੇ ਹੋਏ ਇੱਕ ਕੁੜੀ ਉਸਦੇ ਵੱਡੇ ਭਰਾ ਦੇ ਝੋਲੀ ਵਿੱਚ ਪਾ ਦਿੱਤੀ। ਦੋਨੇ ਭੈਣ ਭਰਾ ਉਹ ਹੋ ਗਏ, ਦੋਨੇ ਕੁੜੀਆਂ ਕੁੜੀਆਂ ਇਹ ਰਹਿ ਗਈਆਂ। ਇਹ ਕੁੜੀ ਅਤੇ ਭਰਾ ਦੋ ਭਰਾ ਬਣ ਗਏ। ਜਦੋਂ ਹੀਰਾ ਘਰੇ ਵਾਪਸ ਆਇਆ ਪੰਜ ਸੱਤ ਦਿਨਾਂ ਬਾਅਦ, ਤਾਂ ਉਦੋਂ ਉਸਨੂੰ ਸਾਰੀ ਗੱਲ ਦਾ ਪਤਾ ਲੱਗਿਆ। ਤਾਂ ਫਿਰ ਦਾਦਾ ਦਾਦੀ ਨੇ ਵੀ ਹੀਰੇ ਨੂੰ ਕਹਿ ਦਿੱਤਾ, ਹੀਰੇ ਪੁੱਤ, ਇਕੱਲਾ ਨਾਂ ਧਰਨ ਨਾਲ ਨਹੀਂ ਹੀਰਾ ਬਣੀਦਾ, ਇੱਧਰ ਪੱਥਰ ਨੇ ਹੀਰਾ ਬਣ ਕੇ ਦਿਖਾਇਆ ਗਾ। ਇਹ ਸੀ ਜੀ ਸਾਡੀ ਪੰਜਾਬੀ ਸਟੋਰੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰਕੇ ਦਿਖਾਇਓ। ਅੱਗੇ ਤੋਂ ਨਵੀਆਂ ਤੋਂ ਨਵੀਆਂ ਸਟੋਰੀਆਂ ਸੁਣਨ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Thank you ਜੀ।